ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਸੰਧੂ ਡੇਅਰੀ ਫਾਰਮਿੰਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ ਤੁਹਾਨੂੰ ਕਿ ਅੱਜ ਕਿਤਿਓਂ ਵੀ ਸੱਜਣੋ ਖਰੀਦਦਾਰੀ ਕਰਦੇ ਜਾਂ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਵੇ। ਪਹੁੰਚਿਆ ਪਿੰਡ ਦੇਵਬਾਠ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੱਜਣੋ, ਘਰੇਲੂ ਫਾਰਮ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਇੱਕ, ਤੇ ਬਾਈ ਹੋਣੀ ਜਿਹੜੇ ਕੈਮਰੇ ਦੇ ਮੂਹਰੇ ਨਹੀਂ ਆਉਣਾ ਚਾਹੁੰਦੇ।
ਚੱਲ ਵੀ ਸ਼ੇਰਾ, ਤੁਰ ਹੌਲੀ ਹੌਲੀ।
ਬਾਕੀ ਘਰੇਲੂ ਫਾਰਮ ਆ, ਕੋਈ ਵਪਾਰ ਲੈਣ ਦਾ ਕੀਤਾ ਨਹੀਂ ਆ। ਤੇ ਬਾਈ ਦੇ ਦੱਸਣ ਮੁਤਾਬਕ ਦਿਨ ਅੱਠ ਰਹਿ ਗਏ ਸੂਣ ਦੇ ਵਿੱਚ ਸੱਜਣੋ। ਬਾਕੀ ਤੋਰਾ ਤੂਰਾ ਤੁਸੀਂ ਦੇਖ ਲਓ, ਬਹੁਤ ਸੋਹਣਾ ਵੱਡਾ ਢਾਂਚਾ, ਫੁੱਲ ਛੋਟੀ ਨਹੀਂ ਆ, ਬਿਲਕੁਲ ਜੈਡ ਬਲੈਕ ਇੱਕ ਰੰਗ ਕਾਲੀ ਸ਼ਾਹ। ਚੌਦਾਂ ਕਿਲੋ ਦੁੱਧ ਦਿੱਤਾ, ਤੀਜਾ ਸੂਆ ਗਾਂ ਸੂਣਾ ਨੇ ਸੱਜਣੋ, ਤੀਸਰਾ ਸੂਆ। ਚੰਗੀ ਗਾੜ ਰਹੀ ਹੈ ਸੱਜਣੋ ਤੇ ਬਹੁਤ ਸੋਹਣੀ ਆ ਬਾਈ ਦੇ ਦੱਸਣ ਮੁਤਾਬਕ। ਠੀਕ ਹੈ ਜੀ, ਕਦੀ ਕੈਮਰੇ ਮੂਹਰੇ ਅੱਗੇ ਗੱਲ ਨਹੀਂ ਕੀਤੀ, ਇਸ ਕਰਕੇ ਕਹਿੰਦੇ ਕਿ ਸਾਰੀ ਡਿਟੇਲ ਸੰਧੂ ਸਾਹਿਬ ਤੁਸਾਂ ਹੀ ਦੇਣੀ ਆ। ਉਹਨਾਂ ਦੇ ਦੱਸਣ ਮੁਤਾਬਕ ਫੋਨ ਨੰਬਰ ਉੱਪਰ ਦਿੱਤਾ ਹੋਊਗਾ। ਪਿੰਡ ਦੇਵਬਾਠ ਸੱਜਣੋ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ ਦੇ ਵਿੱਚ ਹੈ ਮੈਂ ਤੇ ਮੈਂ ਚੰਗੀ ਆ। ਠੀਕ ਹੈ ਜੀ, ਜਾਇਜ਼ ਹੈ ਰੇਟ। ਦਿਨ ਅੱਠ ਸੱਜਣੋਂ ਬਾਕੀ ਰਹਿ ਗਏ ਸੂਣ ਦੇ ਵਿੱਚ, ਅੱਠਾਂ ਦਿਨਾਂ ਨੂੰ ਸੂਪੂਗੀ। ਬਾਕੀ ਸੋਹਣੀ ਆ ਜਿੰਨੀ ਵੀ ਹੈਗੀ ਆ। ਤੇ ਡਿਮਾਂਡ ਦੀ ਗੱਲ ਕਰੀਏ, ਬਿਲਕੁਲ ਜਾਇਜ਼ ਹੀ ਕੀਤੀ, ਕੋਈ ਜ਼ਿਆਦਾ ਨਹੀਂ ਕੀਤੀ। ਇੱਕ ਲੱਖ ਦਸ ਹਜ਼ਾਰ ਰੁਪਈਆ ਰੇਟ ਕੀਤਾ। ਤੇ ਜਿਹੜਾ ਲੈ ਦੇ ਆ ਬਾਈ ਕਹਿੰਦਾ ਕਿ ਇੱਕ ਲੱਖ ਰੁਪਈਏ ਦੀ ਦੇ ਦੂ। ਹੋਰ ਘਰ ਆਇਆਂ ਦਾ ਮਾਣ ਤਾਣ ਪੰਜ ਹਜ਼ਾਰ ਹੋਰ ਕਰ ਦੇਣਗੇ, ਪਚਾਨਵੇਂ ਹਜ਼ਾਰ ਦੀ ਲਾਸਟ।